ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਅਸੀਂ ਜਾ ਰਹੇ ਹਾਂ, ਮੇਰੀ ਭੈਣ ਕੋਲੇ ਚੱਲੇ ਹਾਂ, ਵੱਡੀ ਭੈਣ ਕੋਲੇ, ਤੇ ਮਿਲ ਕੇ ਆਵਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਕਈ ਰਿਸ਼ਤੇਦਾਰੀਆਂ 'ਚ ਜਾਣਾ ਵੈਸੇ ਤਾਂ, ਚਲੋ ਜਿਹੜੀ ਰਾਤ ਹੈ ਭੈਣ ਕੋਲੇ ਕੱਟਾਂਗੇ, ਕੱਲ੍ਹ ਨੂੰ ਆਵਾਂਗੇ ਘਰੇ। ਤੇ ਅੱਜ ਜਿਹੜਾ ਹੈਗਾ ਵੈਸੇ ਚਲੋ ਹਰਸ ਨੂੰ ਵੀ ਛੁੱਟੀਆਂ ਸੀਗੀਆਂ, ਫ੍ਰੀ ਹੋਇਆ ਹੋਇਆ, ਨਾਲੇ ਹਰਸ ਹੈਗਾ, ਨਾਲੇ ਬਹੁਤ ਟਾਈਮ ਹੋ ਗਿਆ ਸੀ ਗਏ ਹੀ ਨਹੀਂ ਹੈਗੇ ਭੈਣ ਕੋਲੇ। ਤੇ ਜੇ ਗਏ ਆ ਬਸ ਮਾੜਾ ਮੋਟਾ ਜਿਹਾ ਜਾ ਕੇ ਇੱਕ ਇੱਕ ਜਾਣਾ, ਜਿਵੇਂ ਕੋਈ ਢਿੱਲ ਮੱਠ 'ਚ ਜਾਣਾ ਜਾਂ ਪਤਾ ਵਗੈਰਾ ਲੈਣਾ ਹਨਾ। ਤੇ ਅੱਜ ਸਾਰੇ ਪਰਿਵਾਰ, ਸਾਰਾ ਪਰਿਵਾਰ ਜਾ ਰਹੇ ਆ ਖੁਸ਼ੀ ਖੁਸ਼ੀ, ਹਰਸ ਵੀ। ਤੇ ਦੇਖੋ, ਤੇ ਹੁਣ ਆਪਾਂ ਜਾਵਾਂਗੇ ਜੀ ਇੱਥੋਂ ਢਿੱਲਵਾਂ ਜਾਣਾ ਆ, ਤੇ ਬਰਨਾਲਾ ਸਾਈਡ ਤੇ ਰਹਿ ਜਾਊਗਾ। ਬਰਨਾਲੇ ਹੋ ਕੇ ਵੀ ਚਲੇ ਜਾਂਦੇ ਆ, ਦੇਖਦੇ ਆ ਕਿੱਧਰ ਦੀ ਜਾਂਦੇ ਆ। ਵੈਸੇ ਤਾਂ ਹੁਣ ਸਲੇਮਪੁਰ ਤੋਂ ਬਾਜਵਿਆਂ ਨੂੰ ਜਾਵਾਂਗੇ ਝਲੂਰ ਨੂੰ, ਤੇ ਆਪਾਂ ਝਲੂਰ ਵੀ ਰੁਕਾਂਗੇ ਥੋੜ੍ਹਾ ਜਿਹਾ, ਦੇਖਦੇ ਆ ਜੇ ਟਾਈਮ ਲੱਗਿਆ। ਰਿਸ਼ਤੇਦਾਰੀ ਆ ਉੱਥੇ ਵੀ ਆਪਣੀ, ਜਾਂਦੇ ਜਾਂਦੇ ਖੜ੍ਹ ਕੇ, ਕਿਉਂਕਿ ਢਿੱਲਵਾਂ ਤਾਂ ਜਾਣਾ ਹੀ ਜਾਣਾ। ਤੇ ਬਹੁਤ ਜ਼ਿਆਦਾ ਬੱਚਿਆਂ ਨੂੰ ਖੁਸ਼ੀ ਹੈ। ਜਦੋਂ ਸਵੇਰੇ ਫੋਨ ਕਰਿਆ ਮੈਂ ਭਾਂਜੇ ਭਾਂਜੀ ਨੂੰ, ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ ਕਾਫੀ ਟਾਈਮ ਬਾਅਦ ਅਸੀਂ ਰਾਤ ਕੱਟਣ ਤਾਂ ਕਾਫੀ ਟਾਈਮ ਬਾਅਦ ਜਾ ਰਹੇ ਹਾਂ। ਤੇ ਅੱਗੇ ਚਲੇ ਜਾਂਦੇ ਤੇ ਜੀ ਹੁਣ ਘਰਾਂ ਦੇ ਕੰਮ ਧੰਦੇ ਇਹੋ ਜਿਹੇ ਹੋ ਗਏ ਨਾ, ਜਾਇਆ ਨਹੀਂ ਜਾਂਦਾ। ਹੁਣ ਤੱਕ ਬਹੁਤ ਜ਼ਿਆਦਾ ਵਿਆਹ ਸੀਗੇ, ਹੁਣ ਥੋੜ੍ਹਾ ਜਿਹਾ ਚਲੋ ਫਰੀ ਸੀਗੇ ਹੋਏ ਤੇ ਫਰੀ ਜਾ, ਫਿਰ ਜਦੋਂ ਇੱਕੋ ਲਖਤ ਆਪਦੇ ਕੰਮ ਜਿਹੇ 'ਚ ਪੈ ਗਏ ਹੈ ਨਾ ਦੁਕਾਨਾਂ 'ਤੇ, ਫਿਰ ਔਖਾ ਹੋ ਜਾਂਦਾ, ਕਿਸੇ ਪਾਸੇ ਨਹੀਂ ਜਾਇਆ ਜਾਇਆ ਆਇਆ ਜਾਂਦਾ। ਹੁਣ ਅਸੀਂ ਸਲੇਮਪੁਰ ਪਹੁੰਚ ਗਏ। ਸਲੇਮਪੁਰ ਤੋਂ ਜਾਵਾਂਗੇ ਕਾਲਾ ਬੂਲਾ, ਬਾਜਵੇਂ, ਝਲੂਰ, ਸੇਖੇ ਤੋਂ ਫਰਵਾਹੀ ਨੂੰ ਜਾਵਾਂਗੇ ਸ਼ਾਇਦ। ਤੇ ਕੱਲ੍ਹ ਨੂੰ ਦੇਖਾਂਗੇ। ਵੈਸੇ ਤਾਂ ਅਸੀਂ ਅੜੀਸਰ ਸਾਹਿਬ ਜਾਣਾ ਮੱਥਾ ਟੇਕਣ, ਕਹਿੰਦੇ ਕੱਲ੍ਹ ਨੂੰ ਮੱਥਾ ਟੇਕ ਲਾਂਗੇ, ਚੱਲ ਵੀ ਸਵੇਰੇ ਸੀੜ ਹੁੰਦੀ ਹੈ। ਤੇ ਹੁਣ ਅਸੀਂ ਸਿੱਧੇ ਹੀ ਲੰਘ ਜਾਂਗੇ, ਉੱਥੋਂ ਦੀ ਲੰਘਦੇ ਹਾਂ ਆਪਾਂ ਮੇਨ ਰੋਡ 'ਤੇ। ਇੱਧਰ ਅੜੀਸਰ ਸਾਹਿਬ ਰਹਿ ਜਾਂਦਾ, ਉੱਥੋਂ ਖੁੱਡੀ ਨੂੰ ਹੋ ਕੇ ਸਿੱਧਾ ਖੁੱਡੀ ਤੋਂ ਢਿੱਲਵਾਂ ਹੋ ਆ ਜਾਂਦਾ ਜੀ। outlet ਦੇ ਜਿਹੜਾ ਹੈਗਾ ਮੋਹਰ ਦੀ ਜਾਂਦੇ ਹਾਂ ਆਪਾਂ, ਵਿੱਚ ਦੀ ਲੰਘਾਂਗੇ। ਲਓ ਜੀ, ਇਹ ਪਿੰਡ ਹੈਗਾ ਸਲੇਮਪੁਰ, ਸਾਡੇ ਤੋਂ ਤਿੰਨ ਕੁ ਕਿਲੋਮੀਟਰ ਹੀ ਹੈ ਬਿਸ਼ਾਹਪੁਰ ਤੋਂ।
ਲਓ ਜੀ, ਫਰਵਾਹੀ ਤੋਂ ਹੁਣ ਆਪਾਂ ਵੱਡੇ ਰੋਡ ਦੇ ਉੱਪਰ ਚੜ ਗਏ ਆ।
ਆਪਾਂ outlet ਮੂਹਰ ਦੀ ਲੰਘਾਂਗੇ,
ਹੋਰ
ਵਿੱਚ ਦੀ ਗੇੜਾ ਦੇ ਕੇ ਚੱਲਾਂਗੇ ਫਿਰ।
ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਬਰਨਾਲੇ ਸਾਈਡ ਤੇ ਹਨਾ। ਇਹ ਹੰਡਿਆਇਆ ਕੈਂਚੀਆਂ ਨੇ, ਹੰਡਿਆਏ ਵਿੱਚ ਦੀ ਲੰਘਾਂਗੇ, ਹੰਡਿਆਏ ਵਿੱਚ ਦੀ ਲੰਘਾਂਗੇ ਆਪਾਂ।
ਹਾਂ, ਹੰਡਿਆ ਚ, ਹੰਡਿਆ ਵਿੱਚ, ਹਾਂ। ਬਠਿੰਡਾ ਰੋਡ ਆ ਇਹ।
ਗਾਹਾਂ ਤਾਂ ਤਾਂ ਪਈ ਆਊਗਾ, ਤਾਂ ਪਈ ਤਾਂ ਆਪਾਂ ਨੇ ਜਾਣਾ ਨਹੀਂ ਹੈਗਾ, ਆਪਾਂ ਤਾਂ ਸਾਈਡ ਤੋਂ ਦੀ ਲੰਘ ਜਾਂਗੇ।
ਛੋਟੀ ਖੁੱਡੀ ਨੂੰ ਹੋ ਜਾਂਗੇ।
ਛੋਟੀ ਖੁੱਡੀ ਨੂੰ ਹਨਾ, ਛੋਟੀ ਇੱਕ ਵੱਡੀ ਹੈ, ਵੱਡੀ ਹੈ ਮੈਨੂੰ ਲੱਗਦਾ ਛੋਟੀ, ਚਲੋ ਕੋਈ ਵੀ ਹੈ, ਕਿਉਂਕਿ ਇੱਧਰ ਇੰਨਾ ਨਹੀਂ ਮੈਨੂੰ ਪਤਾ ਹੈਗਾ, ਮੈਂ ਇੰਨਾ ਆਈ ਨਹੀਂ ਹੈਗੀ। ਇਹ ਰੋਡ ਜਿਹੜਾ ਹੈਗਾ ਬਹੁਤ ਵਧੀਆ ਰੋਡ ਹੈ, ਸਾਫ਼ ਹੈ। ਆਉਂਦੇ ਹੋਏ ਹਰ ਸਾਲ ਮੁੜੀ ਹੀ ਲੈ ਕੇ ਜਾਵਾਂਗੇ ਓਏ, ਸੜਕ ਤੇ ਧਰੀ ਬੈਠੇ ਹਨਾ, ਇਹ ਯਾਦ ਰੱਖਾਂਗੇ ਆਪਾਂ।
ਹਾਂ ਹਾਂ ਆ ਇਹਦੀ ਗੱਲ ਦੀ ਯਾਦ ਰੱਖਿਓ ਜੀ।
ਇਹ ਮੈਂ ਵੱਡੇ ਰੋਡਾਂ ਤੇ ਤਾਂ ਮਿਲ ਜਾਂਦੇ ਨੇ, ਆਪਣੇ ਕਿਨੇ ਨਹੀਂ ਮਿਲਦੇ ਹੈਗੇ, ਜਾਂ ਉੱਧਰ ਪਟਿਆਲੇ ਵੱਲ ਮਿਲਦੇ ਆ। ਜਿਵੇਂ ਹੁਣ ਧੁੱਪ ਧੁੱਪ ਚ ਬਾਹਰੇ ਬੈਠਿਆ ਜਾਂਦਾ ਸੀਗਾ। ਇਹ ਰੋਡ ਜਿਹੜੇ ਹੈਗੇ ਇੰਨੇ ਜ਼ਿਆਦਾ ਸਾਫ਼ ਨੇ, ਬਹੁਤ ਵਧੀਆ ਲੱਗਦਾ ਉੱਤੇ ਜਾਣਾ, ਜੀ ਲੱਗਦਾ ਜਿਵੇਂ ਰੋਡਾਂ ਦੇ ਉੱਤੇ ਜਾਂਦਿਆਂ ਦਾ ਵੀ ਹਨਾ, ਬਹੁਤ ਜ਼ਿਆਦਾ ਸਾਫ਼ ਨੇ।
ਦੁਨੀਆ ਕੋਲ ਪੈਸੇ ਦਾ ਕੋਈ ਟਿਕਾਣਾ ਸੀ।
ਲਓ ਜੀ, ਹੁਣ ਪਹੁੰਚ ਗਏ ਆਪਾਂ outlet ਮਿੰਨੀ ਕੈਨੇਡਾ। ਹਰਸ਼ ਕਹਿੰਦਾ ਮਾੜਾ ਜਿਹਾ ਵਿੱਚ ਦੀ ਲੰਘਣਾ, ਵੈਸੇ ਤਾਂ ਸਲਾਹ ਸੀਗੀ ਸ਼ਾਮ ਨੂੰ ਆਵਾਂਗੇ। ਬਹੁਤ ਵਧੀਆ ਵਧਾ ਲਿਆ ਹੁਣ ਅੱਗੇ ਤੱਕ ਇਹਨਾਂ ਨੇ।
ਐ ਘੁਮਾ
ਲਓ ਜੀ, ਢਿੱਲਵਾਂ ਤਾਂ ਅਸੀਂ ਪਹੁੰਚਣ ਵਾਲੇ ਆ। ਖੁੱਡੀ ਵਾਲੇ ਆ ਜਿਹੜੇ ਫਾਟਕ ਨੇ, ਇਹਨਾਂ ਤੇ ਖੜਿਆਂ ਨੂੰ ਕਾਫੀ ਟਾਈਮ ਹੋ ਗਿਆ, ਫਾਟਕ ਲੱਗਿਆ ਪਿਆ। ਆ ਰਹੀ ਹੈ ਕਿਧਰੇ ਟ੍ਰੇਨ? ਹਜੇ ਕੁਛ ਨਹੀਂ ਪਤਾ ਹੈਗਾ।
ਆ ਗਈ।
ਇਹ ਇਦੋਂ ਲੱਗਦਾ।
ਪਿੱਛੇ ਵੀ ਬਹੁਤ ਗੱਡੀਆਂ ਦੀ ਲਾਈਨ ਲੱਗ ਗਈ। ਲਓ ਜੀ, ਹੁਣ ਆਪਾਂ ਪਹੁੰਚ ਗਏ ਢਿੱਲਵਾਂ ਹਨਾ। ਢਿੱਲਵਾਂ ਆ ਗਿਆ,
ਤੇ ਲਮਾ
ਢਿੱਲਵਾਂ ਮੋੜ ਕਹਿ ਦਿੰਦੇ ਆ ਪਿੰਡ ਨੂੰ। ਆਹ ਦੇਖੋ ਇੱਧਰ ਇਹ ਆ ਗਏ ਇੱਕ ਰੇੜੇ ਜਿਹੇ ਵਾਲੇ ਚ ਹਨਾ, ਬਿੱਡਾਂ ਜਿਹੇ ਵਾਲੇ ਰੇੜੇ ਨੇ ਇੱਧਰ।
ਰੇੜੇ ਨੇ, ਹਾਂ, ਟਰੈਕਟਰ ਮਗਰ ਪਾਈ ਫਿਰਦੇ ਨੇ, ਪਹਿਲਾਂ ਬਲਦਾਂ ਮਗਰ ਹੁੰਦੇ ਸੀ। ਹੋਰ ਰੋਡ ਦੀ ਰੇੜੀ ਜਿਹੀ ਬਣਾਈ ਵੀ।
ਹਾਂ, ਟਰੈਕਟਰ ਮਗਰ ਵੀ ਪਾ ਲੈਂਦੇ ਨੇ ਵੈਸੇ ਤਾਂ। ਪਿੰਡ ਬਹੁਤ ਬੜਾ ਹੈਗਾ ਢਿੱਲਵਾਂ।
ਹੁਣ ਆਪਾਂ ਖੁੱਡੀ ਤੋਂ ਆਏ ਆ, ਇਹ ਉੱਗੋਂ ਤੋਂ ਵੀ ਆ ਸਕਦੇ ਆ ਆਪਾਂ ਤੇ ਇਧਰੋਂ ਤਪੇ ਕਣੀਓ ਵੀ ਆ ਸਕਦੇ ਆ। ਜਿਹੜਾ ਮੋਗਾ ਰੋਡ ਹੈ, ਤਪੇ ਤੋਂ ਮੋਗਾ ਰੋਡ, ਉਹਦੇ ਉੱਪਰ ਹੈ ਇਹ ਢਿਲਵਾਂ ਪਿੰਡ। ਵਿਸਾਖੀ ਦਾ ਮੇਲਾ ਵੀ ਇੱਥੇ ਬਹੁਤ ਭਾਰੀ ਲੱਗਦਾ ਤਿੰਨ ਦਿਨ। ਆ ਦੇਖੋ, ਮੇਨ ਰੋਡ ਤੇ ਥੋੜਾ ਜਿਹਾ ਹਟਵਾਂ ਹੀ ਹੈ ਭੈਣ ਕਾ ਘਰ।
ਆਹੀ ਆ ਨਾ।
ਹਾਂ, ਆਹੀ ਰਸਤਾ ਹੈ ਨਾ। ਹਾਂ, ਆ ਦੇਖੋ ਇੱਧਰ ਇਹ ਜਿਹੜਾ ਰਸਤਾ ਹੈਗਾ ਜੀ, ਇਹ ਵਾਲਾ ਰਸਤਾ ਘੁਣਸਾ ਨੂੰ ਜਾਂਦਾ। ਇੱਧਰ ਭੈਣ ਕਾ ਘਰ ਹੈ, ਬਸ ਪਹਿਲੇ ਹੀ ਘਰ ਹੈ, ਗਲੀ ਵੜਨ ਸਾਰਾ ਆ ਗਿਆ ਇੱਥੇ।
ਹਾਂ
ਇੱਥੇ ਜਿਵੇਂ ਸਾਰਿਆਂ ਦੇ ਦਰਵਾਜ਼ੇ ਪਾਏ ਹੋਏ ਆ। ਆ ਦੇਖੋ, ਪੁਰਾਣੇ ਦਰਵਾਜ਼ੇ ਉੱਪਰ ਚਵਾਰੇ ਨੇਗੇ। ਇੱਧਰੋਂ ਮੈਂ ਦਿਖਾਉਣੀ।
ਅੰਦਰ ਵੀ ਔਖੀ, ਉਧਰੋਂ ਘੁਮਾ ਕੇ ਵੜੂ, ਮੈਂ ਕਹਿਣਾ ਇਧਰੋਂ ਨਹੀਂ ਵੜਦੀ।
ਇਹ ਉਹ ਦੇਖੋ, ਬੋਬੀ ਨੂੰ ਖੜਾਇਆ ਤਾਂ ਉਧਰ ਹੋ, ਫਿਰ ਬੋਬੀ ਉਲਝ ਗਿਆ।
ਕਿਸੇ ਹੋਰ ਪਾਸੇ ਨਹੀਂ, ਮੈਂ ਪਤੰਗ ਵਾਲੇ ਨਹੀਂ।
ਇਹ ਹਾਂ, ਪਤੰਗ ਪਤੰਗ ਉਹਦੇ ਤਾਂ ਹੀ ਤਾਂ ਭੱਜ ਕੇ ਵੜਿਆ ਹੁਣ ਵੀ ਛਿੱਤਰ ਪੈਣਗੇ ਤੇਰੇ। ਆਹ ਉਹਦੇ ਤਿੰਨ ਚਾਰ ਵਾਰੀ ਤਾਂ ਫੋਨ ਕਰ ਲਿਆ। ਮੱਝਾਂ ਫਿਰਦੇ ਨੇ ਮੱਝਾਂ ਵਾਸਤੇ ਸੰਨੀਆਂ ਕਰਦੇ।
ਹੋਰ ਨੂੰ ਆਹ ਗੱਲ ਤਾਂ ਇੱਕੋ ਹੀ ਹੈ।
ਬੋਬੀ ਲਾ ਰਿਹਾ ਤੜਕਾ। ਬੋਬੀ, ਕੀ ਬਣ ਰਿਹਾ?
ਭੁਰਜੀ ਆਂਡਿਆਂ ਦੀ, ਆਂਡਿਆਂ ਦੀ ਭੁਰਜੀ।
ਕਾਹਦੀ ਹੈ? ਵਧੀਆ ਫਿਰ ਤਾਂ ਅੱਜ ਹਰਸ ਤੇ ਬੋਬੀ ਬਣਾਉਂਦੇ ਨੇ ਭਾਈ, ਹਰਸ ਵੀ ਸਿੱਖ ਲੂਗਾ ਅੱਜ। ਫਿਰ ਦੇ ਨੰਬਰ ਵੀ ਦੇਵਾਂਗੇ ਕਿੰਨੇ ਚੋਂ ਕਿੰਨੇ, ਤੇਰਾ ਅੰਕਲ ਦਊ। ਚੰਗਾ, ਠੀਕ ਹੈ,
ਠੀਕ ਉਹ ਤਾਂ ਦਸ ਹੀ ਦੇਣੇ ਆ।
ਦਸ ਚੋਂ ਦਸ।
ਹੂੰ ਉਹ ਸ਼ਾਰਟ ਦਾ
ਇੱਧਰ ਸਾਡੀ ਸਬਜ਼ੀ ਵੀ ਬਣ ਗਈ।
ਦਾਦੀ ਦਾ
ਸਬਜ਼ੀ ਇੱਕ ਮੂੰਗੀ ਮਸਰੀ ਨਾ, ਦਾਲ ਮੂੰਗੀ ਮਸਰੀ, ਸਬਜ਼ੀ ਮਟਰ ਪਨੀਰ।
ਕੱਦੂ ਭਾਲਦਾ ਕੱਦੂ, ਜੋ ਕੱਦੂ ਵਾਲੀ ਲੱਤਾਂ ਕੀ ਕੱਦੂ ਨਹੀਂ ਲੰਘਣੇ ਦੇਖ ਵਾਲਾ।
ਉਧਰ ਰੋਟੀ ਚੁੱਲ੍ਹੇ ਤੇ ਬਣ ਰਹੀ ਹੈ। ਜਿਹੜਾ ਆਂਡੇ ਖਾਣ ਵਾਲਾ ਉਹ ਆਂਡੇ ਖਾ ਲੈਣਗੇ, ਜਿਹੜੇ ਵੈਸ਼ਨੂੰ ਨੇ ਉਹ ਦਾਲ ਰੋਟੀ ਸਬਜ਼ੀ ਖਾ ਲੈਣਗੇ।
ਵੈਸੇ ਨੂੰ ਬਹਿਰੂਗਾ ਇਹ। ਕੱਖਾਂ ਜੀਆਂ ਵਾੜੀਆਂ ਲੱਗਣ ਲੱਗ ਗਿਆ।
ਬਣੀ ਪਈ ਹੈ ਹੁਣ ਤਾਂ,
ਐਂ ਛੱਡ ਦਿੰਦਾ, ਛੱਡਣ ਦੇ। ਮੈਂ ਛੱਡ ਦੇ ਲਿਆ ਬਤਾ, ਛੱਡ ਦੇ ਬਸ।
ਦੇਖਣਾ ਨੂੰ ਸਹੀ ਹੈ।
ਮਿੰਦਿਆ ਨਾ ਕਰ ਮਿੰਦ ਕੇ
ਹੁਣ ਚੁੱਲ੍ਹੇ ਤੇ ਵੀ ਲੈ ਕੇ ਚੱਲਦੇ ਆਂ ਜੀ।
ਹਾਂ। ਟਮਾਟਰ ਪਾਉਣੇ ਆ।
ਟਮਾਟਰ ਬਾਅਦ ਚ ਅੱਧੇ ਕੁ ਜਦੋਂ ਇਕੱਠੇ ਭੁੱਜ ਗਏ ਉਦੋਂ ਪਾ ਦਿਓ।
ਅੱਧੇ ਤਾਂ ਭੁੱਜ ਗਏ। ਅੱਧੇ ਕਿੱਥੇ ਪੁੱਜਿਆ ਹਲੇ? ਭੁੱਜ ਗਏ। ਕੱਚੇ ਨੇ ਹਲੇ ਤਾਂ।
ये हमारी मासी सब्जी बना रही है।
ਜੜ ਜੜ ਕਰ।
ਸਬਜ਼ੀ ਤਾਂ ਹਮਾਰੀ ਬਣ ਗਈ ਰੇ।
ਲਓ ਜੀ, ਇਹ ਹੈਗੀ ਵੀਡੀਓ ਦੂਸਰੇ ਦਿਨ ਦੀ, ਸਵੇਰ ਦੀ। ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ, ਨਾਲੇ ਆਊਟਲਾਈਟ ਚੱਲਾਂਗੇ। ਤੇ ਰਾਤ ਜਿਹੜਾ ਹੈਗਾ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ ਗੱਲਾਂ ਬਾਤਾਂ ਕਰਦਿਆਂ ਨੂੰ, ਰੋਟੀ ਟੁੱਕ ਖਾਂਦਿਆਂ ਨੂੰ। ਇੱਧਰ ਭੈਣ ਬੈਠੀ ਹੈ, ਭਾਣਜੀ ਮੇਰੀ, ਤੇ ਭਾਣਜਾ ਤੇ ਹਰਸ ਮੂਹਰੇ ਬੈਠੇ ਆ। ਅਸੀਂ ਹੁਣ ਗੁਰਦੁਆਰਾ ਸਾਹਿਬ ਜਾਂਦੇ ਆ ਬਾਬਾ ਜੀ ਦੇ ਦਰਸ਼ਨ ਕਰਨ। ਇਹਨਾਂ ਨੂੰ ਨੇੜੇ ਹੀ ਹੈ ਇੱਥੋਂ ਅੜੀਸਰ ਸਾਹਿਬ। ਲਓ ਜੀ, ਪਹੁੰਚ ਗਏ ਆਪਾਂ ਅੜੀਸਰ ਸਾਹਿਬ, ਗੁਰਦੁਆਰਾ ਅੜੀਸਰ ਸਾਹਿਬ। ਕਿੰਨੀਆਂ ਦੁਕਾਨਾਂ ਬਣ ਗਈਆਂ ਹਨਾ ਹੁਣ ਵਾ ਵੀ, ਪਹਿਲਾਂ ਨਹੀਂ ਸੀ ਇੰਨੀਆਂ ਹੁੰਦੀਆਂ, ਪੱਕੀਆਂ ਹੀ ਬਣ ਗਈਆਂ ਹੁਣ ਤਾਂ।
ਪੱਕੀਆਂ ਵੀ ਹੋ ਗਈਆਂ।
ਲੈ ਉਹ ਵੀ ਬਣਾ ਇੱਥੋਂ ਵੀਡੀਓ ਬਣਾਈ ਆ, ਕੈਮਰੇ ਮੂਹਰੇ ਉਂਗਲੀ ਆ, ਹੱਥ ਆ ਗਿਆ ਤੇਰਾ। ਬੋਲ ਨਾਲ ਨਾਲ।
ਇੱਧਰ ਮੋੜ ਆ ਗੱਡੀ।
ਹੁਣ ਆਪਾਂ ਖੜਾਵਾਂਗੇ ਜੀ ਗੱਡੀ। ਦੇਖੀ ਡੱਬੇ ਵੀ ਮਿਲਦੇ ਆ,
ਪਾਰਕਿੰਗ।
ਸਭ ਕੁਝ ਮਿਲਦਾ, ਜਹਾਜ਼ ਵੀ ਮਿਲਦੇ ਨੇ।
ਸੁੱਖਾ ਖੜਾ
ਜਹਾਜ਼ ਵੀ ਮਿਲਦੇ ਆ।
ਜਹਾਜ਼ ਬੰਦ ਕਰ ਦੇ।
ਇੱਥੇ ਲਾ ਦੇ।
ਮਿਲਦੇ ਆ ਪਏ।
ਉਹ ਆਪੇ ਲਾ ਲੂਗਾ ਵੀ, ਤੂੰ ਉਧਰ ਧਿਆਨ ਰੱਖ, ਇਹ ਆਪੇ ਲਾ ਲੂ ਜਿੱਥੇ ਲਾਉਣੀ ਹੋਊ।
ਚੜਦੇ ਨਹੀਂ ਇੱਥੇ ਅੰਦਰ।
ਬਹੁਤ ਗੱਡੀਆਂ ਖੜੀਆਂ ਨੇ, ਗੱਡੀਆਂ ਦਿਖਾਓ ਵੀ। ਬਹੁਤ ਲੋਕ ਆ ਗਏ ਹਨ, ਆਪਾਂ ਉਹਦੀ ਜਾਣ ਸੁਨੇਹਾ ਆਇਆ। ਇੱਥੇ ਲਾ ਲੈਂਦਾ ਹਰ ਤਾਂ ਖਾਲੀ ਪਿਆ ਸੀ।
ਇੱਥੇ ਹੀ ਲਾਵਾਂਗੇ ਮੰਮੀ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ, ਗੱਡੀ ਪਾਰਕਿੰਗ ਚ ਲਾਤੀ। ਜਿਹੜੇ ਹੈਗੇ ਜੁੱਤੀਆਂ ਬੂਟ ਲਾ ਕੇ ਗੱਡੀ ਦੇ ਵਿੱਚ ਹੀ ਰੱਖ ਤੇ ਵੀ ਚਲੋ ਕਿੱਥੇ ਹਨਾ ਉੱਥੇ ਜਮ੍ਹਾਂ ਕਰਵਾਵਾਂਗੇ। ਤੇ ਦੇਖੋ ਬਹੁਤ ਜ਼ਿਆਦਾ ਇਕੱਠ ਹੈਗਾ, ਨਾਲੇ ਅਸੀਂ ਸਵੇਰੇ ਸਵੇਰੇ ਪਹੁੰਚੇ ਹਾਂ। ਦੇਖੋ ਜਿਵੇਂ ਕਿਸੇ ਨੇ ਲੱਡੂ ਚੜਾਉਣੇ ਆ ਹਨਾ ਜਾਂ ਰੁਮਾਲਾ ਸਾਹਿਬ, ਕੁਛ ਵੀ, ਸਾਰਾ ਕੁਛ ਪ੍ਰਸ਼ਾਦ ਇੱਥੋਂ ਬਾਹਰੋਂ ਹੀ ਮਿਲ ਜਾਂਦਾ। ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ ਸੁੱਖਾਂ ਬਾਹਰ ਆਉਂਦੀਆਂ ਨੇ ਜੀ ਹਨਾ। ਜਹਾਜ਼ ਵੀ ਬਹੁਤ ਜ਼ਿਆਦਾ ਚਾੜ੍ਹੇ ਪਏ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਬਾਕੀ ਮੈਂ ਅੱਜ ਦੂਜੀ ਵਾਰ ਆਈ ਹਾਂ, ਮੈਂ ਇੱਕ ਵਾਰੀ ਪਹਿਲਾਂ ਆ ਕੇ ਗਈ ਹਾਂ ਪਿਛਲੇ ਸਾਲ। ਭੈਣ ਕੇ ਤਾਂ ਨੇੜੇ ਤਾਂ ਆਉਂਦੇ ਆਉਂਦੇ ਹੀ ਰਹਿੰਦੇ ਆ ਇੱਥੇ। ਤੇ ਦੋ ਕੁ ਮਹੀਨੇ ਹੋ ਗਏ ਭੈਣ ਕਿਆਂ ਨੇ ਇੱਥੇ ਅਖੰਡ ਪਾਠ ਸਾਹਿਬ ਵੀ ਪ੍ਰਕਾਸ਼ ਕਰਾਏ ਸੀਗੇ ਤੇ ਅਖੰਡ ਪਾਠ ਕਰਵਾ ਕੇ ਗਏ। ਉਦੋਂ ਵੀ ਸਾਨੂੰ ਬੁਲਾਇਆ ਸੀਗਾ, ਆਇਆ ਨਹੀਂ ਗਿਆ ਹੈਗਾ ਸਾਤੋਂ। ਉਦੋਂ ਅਸੀਂ ਠੰਡ ਵੀ ਬਹੁਤ ਜ਼ਿਆਦਾ ਸੀਗੀ, ਇੱਕ ਦੋ ਫੰਕਸ਼ਨ ਸੀਗੇ ਉਦੋਂ। ਭੈਣ ਕਿਆਂ ਨੇ ਇੱਥੇ ਅਖੰਡ ਪਾਠ ਪ੍ਰਕਾਸ਼ ਕਰਾਇਆ, ਚਲੋ ਸੇਵਾ ਮਿਲੀ ਸੀਗੀ ਹੈ ਨਾ ਇਹਨਾਂ ਨੂੰ। ਇੱਥੇ ਵਾਰੀ ਵੀ ਬਹੁਤ ਔਖੀ ਮਿਲਦੀ ਹੈ ਅਖੰਡ ਪਾਠਾਂ ਦੀ, ਪਹਿਲਾਂ ਜਿਹੜੇ ਹੈਗੇ ਲਿਖਾਉਣਾ ਪੈਂਦਾ ਆ, ਕਾਫੀ ਟਾਈਮ ਬਾਅਦ ਫਿਰ ਡੇਟ ਮਿਲਦੀ ਆ। ਦੇਖੋ ਇੱਧਰ ਹੁਣ ਵੀ ਅਖੰਡ ਪਾਠ ਪ੍ਰਕਾਸ਼ ਹੋਏ ਹੋਏ ਆ। ਚਲੋ ਜੀ, ਮੱਥਾ ਜਿਹੜਾ ਹੈਗਾ ਆਪਾਂ ਨੇ ਟੇਕ ਲਿਆ, ਵਧੀਆ ਆਸਾਨੀ ਨਾਲ ਆਪਣਾ ਮੱਥਾ ਜਿਹੜਾ ਹੈਗਾ ਟਿਕ ਗਿਆ। ਜਦੋਂ ਪਿਛਲੀ ਵਾਰੀ ਆਏ ਸੀਗੇ ਉਦੋਂ ਬਹੁਤ ਜ਼ਿਆਦਾ ਰਸ ਸੀਗਾ ਤੇ ਬਹੁਤ ਟਾਈਮ ਲੱਗ ਗਿਆ ਸੀਗਾ ਮੱਥਾ ਟੇਕਣ ਨੂੰ। ਇਸ ਵਾਰੀ ਥੋੜ੍ਹਾ ਆਸਾਨੀ ਨਾਲ ਹੀ ਟਿਕ ਗਿਆ ਆਪਣਾ ਮੱਥਾ। ਕੁਲਵਿੰਦਰ ਜੀ ਦੀ ਦੁਖਦੀ ਸੀਗੀ ਜਾੜ, ਬਹੁਤ ਜ਼ਿਆਦਾ ਜਾੜ ਦੁਖਦੀ ਸੀਗੀ। ਹੁਣ ਅਸੀਂ ਚੱਲੇ ਹਾਂ ਘੁੰਮਣ ਫਿਰਨ, ਤੇ ਵੀਰ ਜੀ ਘਰੇ ਸੀਗੇ, ਕਿਉਂਕਿ ਘਰੇ ਵੀ ਨਹੀਂ ਸਰਦਾ ਫਿਰ, ਡੰਗਰ ਪਸ਼ੂ ਨੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ outlet ਹੰਡਿਆਇਆ ਬਰਨਾਲਾ। ਬਹੁਤ ਜ਼ਿਆਦਾ ਵਧੀਆ ਹੈਗੀ ਹੈ ਜਗ੍ਹਾ, ਸਾਡੇ ਨੇੜੇ ਤੇੜੇ ਤਾਂ ਚਲੋ ਘੁੰਮਣ ਫਿਰਨ ਨੂੰ ਬਹੁਤ ਵਧੀਆ ਜਗ੍ਹਾ ਹੈ। ਤੇ ਹੁਣ ਤਾਂ ਬਹੁਤ ਜ਼ਿਆਦਾ ਜਿਹੜਾ ਹੈਗਾ ਵਧਾਈ ਵਧੀ ਜਾਂਦਾ ਹੈ ਵੀ ਸਾਰੇ ਬ੍ਰੈਂਡ, ਬਹੁਤ ਜ਼ਿਆਦਾ ਬ੍ਰੈਂਡ ਮਿਲਦੇ ਆ ਇੱਥੋਂ, ਜੋ ਮਰਜ਼ੀ ਆਪਾਂ ਚਲੋ ਖਰੀਦ ਸਕਦੇ ਹਾਂ। ਬਾਹਰਲੇ ਬ੍ਰੈਂਡ ਜ਼ਿਆਦਾ ਮਿਲਦੇ ਆ ਇੱਥੇ। ਅਸੀਂ ਪਹਿਲਾਂ ਵੀ ਇੱਕ ਵਾਰੀ ਆ ਕੇ ਗਏ ਹਾਂ ਇੱਥੇ, ਤੇ ਹੁਣ ਚਲੋ ਸਾਰੇ ਜਾਣੇ ਇਕੱਠੇ ਸੀਗੇ, ਕਹਿੰਦੇ ਚਲੋ ਚੱਲਦੇ ਹਾਂ, ਕਿਉਂਕਿ ਹੁਣ ਇੱਥੇ ਲੇਕ ਵਗੈਰਾ ਜਿਹੜਾ ਕੁਛ ਨਵਾਂ ਬਣਿਆ ਹੈ ਨਾ, ਉਹ ਦੇਖ ਕੇ ਚੱਲਾਂਗੇ। ਬਾਕੀ ਜੇ ਬੱਚਿਆਂ ਨੇ ਕੁਛ ਮਾੜਾ ਮੋਟਾ ਲੈਣਾ ਹੋਊ ਸਮਾਨ ਤਾਂ ਖਰੀਦ ਵੀ ਲਵਾਂਗੇ ਦੇਖ ਕੇ।
ਇਹ ਉਹ ਕਿੱਥੇ ਆ ਲੇਕ ਜੀ? ਆਹੀ ਆ ਉਹ।
ਚੰਗਾ ਫੜਾ ਆਹੀ ਹੈ ਲੇਕ।
ਫੜਾਈ ਪੁੱਤ।
ਹਾਂ, ਪਾਣੀ ਵਾਲੀ। ਹੋਰ ਇਹਦੇ ਵਿੱਚ ਕਿਸ਼ਤੀਆਂ ਚੱਲਦੀਆਂ ਨੇ।
ਇੱਕ ਹੋਰ ਆ।
ਲਓ ਜੀ, ਇਹ ਹੁਣ ਬਣੀ ਹੈ ਇੱਥੇ ਲੇਕ ਹੈ ਨਾ। ਬਹੁਤ ਜ਼ਿਆਦਾ ਜਿਹੜੀਆਂ ਕਿਸ਼ਤੀਆਂ ਵਗੈਰਾ ਹੈਗੀਆਂ ਸੀਗੀਆਂ ਇੱਥੇ ਲੱਗੀਆਂ, ਬਹੁਤ ਜ਼ਿਆਦਾ ਲੋਕ ਘੁੰਮਦੇ ਫਿਰਦੇ ਸੀਗੇ, ਫਨ ਕਰਦੇ ਸੀਗੇ ਹੈ ਨਾ, ਕੋਈ ਵੀਡੀਓ ਵਗੈਰਾ, ਫੋਟੋਆਂ। ਜਗ੍ਹਾ ਬਹੁਤ ਜ਼ਿਆਦਾ ਸੋਹਣੀ ਹੈ। ਆਹ ਦੇਖੋ, ਅਸੀਂ ਵੀ ਇੱਥੇ ਚਲੋ ਥੋੜ੍ਹਾ ਜਿਹਾ ਆ ਗਏ ਘੁੰਮਣ ਫਿਰਨ, ਫਿਰ ਆਪਾਂ ਉੱਧਰ ਚੱਲਦੇ ਹਾਂ, ਸਾਰਾ ਦਿਖਾਵਾਂਗੇ ਤੁਹਾਨੂੰ ਕਿੱਥੇ ਕਿੱਥੇ ਜਾਵਾਂਗੇ ਅਸੀਂ। ਬਹੁਤ ਹੀ ਜ਼ਿਆਦਾ ਵਧੀਆ ਜਗ੍ਹਾ ਹੈਗੀ ਹੈ ਘੁੰਮਣ ਫਿਰਨ ਵਾਸਤੇ। ਧੁੱਪ ਵੀ ਹੁਣ ਥੋੜ੍ਹੀ ਜਿਹੀ ਧੁੱਪ ਵੀ ਲੱਗਣ ਲੱਗ ਗਈ, ਇੱਧਰੋਂ ਸਿੱਧੀ ਧੁੱਪ ਪੈਂਦੀ ਹੈ।
ਮੇਰਾ ਸਾਰੇ ਕੱਪੜੇ ਗਿੱਲੇ ਕਰ ਕਰ ਦੇ।
ਜੇ ਇਹਨਾਂ ਦੇ ਵਿੱਚ ਵੱਜੇ।
ਉਹੀ ਤਾਂ ਗੱਲ ਆ।
ਉਹ ਡਰਾਈਵਰ ਬੈਠਾ ਮਗਰ, ਆਪ ਥੋੜੀ ਚਲਾਉਂਦਾ ਉਹ ਬੰਦਾ, ਸਿਰਫ ਇੱਕ ਹੀ ਹੁੰਦਾ ਇਹਦੇ ਤੇ, ਇੱਕ ਡਰਾਈਵਰ ਹੁੰਦਾ, ਇੱਕ ਬੰਦਾ।
ਹਾਏ।
ਡੁੱਬਦੀ ਨਹੀਂ ਹੈਗੀ ਜਮੀ ਵੀ ਹਨਾ, ਟੇਢੀ ਹੋ ਗਈ ਜਮਾ ਨਹੀਂ ਉਹ ਹੁੰਦੀ ਸਿੱਧੀ ਆਪੇ
ਹੈਂ?
ਇਹਦੇ ਬਣੇ ਵੇ ਜਿੱਧਰ ਨੂੰ ਰੇਡੀਓ ਸਮਾਂ ਦੂਜੇ ਲੋਟ ਹੋ।
ਉਹ।
ਘੈਂਟ, ਇਹ ਚੀਜ਼ ਘੈਂਟ ਲੱਗਦੀ ਹੈ।
ਇਹਦਾ ਨਜ਼ਾਰਾ ਹੈਗਾ।
ਜੇ ਕਰੇ ਮਾੜਾ ਜਿਹਾ ਕੁਛ ਕਰੇ ਵੀ ਫੇਰ ਹੰਗਾਮਾ ਜਿਹਾ।
ਇਹ ਚਾਰ ਸੌ ਰੁਪਿਆ ਇੱਕ ਜਣੇ ਦਾ, ਇੱਕ ਜਣੇ ਦਾ ਚਾਰ ਸੌ,
ਹੋਰ ਆ ਸਾਡਾ ਸਾਡਾ ਸਾਈਡ ਤੇ ਹੋ ਗਈ ਦੇਖੀ।
ਦੇ ਸਾਰਾ ਪਾਣੀ ਹਲਾਤਾ।
ਹੋਰ ਲੱਭ ਵਿੱਚ ਮਾਰ ਕੇ ਇਹਨਾਂ ਨੂੰ ਡੁੱਬ ਜਾਣਗੇ।
ਇੱਕ ਜਣੇ ਦਾ ਹੀ ਚਾਰ ਸੌ ਆ।
ਉਹ ਆ ਗਿਆ ਫੇਰ। ਇਹ ਉਹ ਖੜ ਗਿਆ।
ਡੁੱਬਦਾ ਨਹੀਂ।
ਉਹ ਇਹਦੇ ਕਰਕੇ ਮੁੜ ਗਏ ਇੱਧਰ ਮੁਰੇ ਤੇ।
ਪਾਣੀ ਦੇਖ ਤੂੰ ਸਾਰਾ ਉਹ ਕਰਤਾ।
ਤੂੰ ਐਂ ਕਰ ਲੈ, ਕੰਟਰੋਲ ਕਰਨਾ ਵੀ ਬਹੁਤ ਔਖਾ ਹੈ।
ਓਏ ਡੁੱਬਦੀ ਨਹੀਂ ਉਹ ਰੇਸ
ਕਿਵੇਂ ਕੰਟਰੋਲ ਕਰਦਾ ਉਹ?
ਕੰਟਰੋਲ ਕਰਨਾ ਕੀ, ਡਰਾਈਵਰ ਬੈਠਾ ਨਾਲ, ਉਹ ਡਰਾਈਵਰ ਚਲਾਉਂਦਾ ਨਾਲ ਜਿਹੜਾ ਰੱਖਿਆ ਹੋਇਆ ਇਹਨਾਂ
ਜੇ ਤੈਨੂੰ ਟੇਢੀ ਹੋ ਗਈ ਉਹ ਹੋ ਜੂ।
ਚੱਲ ਵੇ।
ਦਾ।
ਮਗਰਲਾ ਤਾਂ ਬੰਦਾ ਉਹ ਆ
ਉਹ ਦੇ
ਉਹਦੇ
ਉਹ ਆ ਗਿਆ।
ਹੁੰਦਾ ਲਾਂਦਾ,
ਆ ਦੇਖੀ ਹੁਣੇ ਜਮੀ ਟੇਢਾ ਹੋ
ਮਗਰਲਾ ਡਰਾਈਵਰ ਆ, ਮੂਹਰਲਾ ਝੂਟੇ ਲੈਂਦਾ, ਮਗਰਲਾ ਚਲਾਉਂਦਾ ਹੁੰਦਾ।
ਮੂਹਰਲਾ ਤਾਂ ਗੇੜੇ ਵਾਲਾ ਹੀ ਆ।
ਬਸ।
ਬਸ ਖੜਾ ਤਾ।
ਚਾਰ ਸੌ ਰੁਪਿਆ ਫੜ ਲਿਆ।
ਲਓ ਜੀ, ਇੱਥੇ ਹੀ ਵੀਡੀਓ the and ਕਰਦੇ ਹਾਂ। ਅਗਲੀ ਵੀਡੀਓ ਦੇਖਣ ਲਈ ਜੁੜੇ ਰਹੋ। ਇੱਥੋਂ ਹੀ ਜਿਹੜੀ ਹੈਗੀ ਆਪਾਂ ਅਗਲੀ ਵੀਡੀਓ ਸਟਾਰਟ ਕਰਾਂਗੇ।